ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਵੇਰ ਕੇ ਕੱਲ੍ਹ ਸ਼ਾਮ ਤੋਂ ਅੱਜ ਸਰ ਬਿਕਰਮਜੀਤ ਸਿੰਘ ਮਜੀਠੀਆ ਸਾਹਿਬ ਦੀ ਪੇਸ਼ੀ ਹੋਣ ਦੇ ਉੱਤੇ ਸਰਕਾਰ ਜਿਹੜੀ ਹਰਕਤ ਆਈ ਹੋਈ ਹੈ ਔਰ ਅੰਮ੍ਰਿਤ ਵੇਲੇ ਤੋਂ ਕਿਸੇ ਨੂੰ ਉੱਥੇ ਜਾਣ ਨਹੀਂ ਦਿੱਤਾ ਜਾ ਰਿਹਾ। ਲੇਟੈਸਟ ਖਬਰਾਂ ਜਿਹੜੀਆਂ ਮੈਂ ਦੇਖ ਰਿਹਾ ਸਾਂ, ਉਹਦੇ ਵਿੱਚ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਸਾਥੀਆਂ ਸਮੇਤ ਕੋਰਟ ਵਿੱਚ ਜਾ ਰਹੇ ਸਨ ਤੇ ਉਹਨਾਂ ਨੂੰ ਰੋਕ ਲਿਆ ਗਿਆ। ਮੈਨੂੰ ਯਾਦ ਹੈਗਾ, 2003 ਜਾਂ 4 ਦਾ ਵਾਕਿਆ, ਜਦ ਕੈਪਟਨ ਅਮਰਿੰਦਰ ਸਿੰਘ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਪਟਿਆਲੇ ਦੀ ਜੇਲ੍ਹ ਦੇ ਵਿੱਚ ਬੰਦ ਕੀਤਾ ਸੀ ਤੇ ਟੌਹੜਾ ਸਾਹਿਬ ਉਸ ਵਕਤ ਆਪਣੇ ਸਾਥੀਆਂ ਸਮੇਤ ਰੋਸ ਪ੍ਰਗਟ ਕਰਨ ਗਏ ਸਨ ਔਰ ਉਹਨਾਂ ਦੇ ਰੋਸ ਕਰਨ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਵਰਗੇ ਸਖਤ ਚੀਫ ਮਿਨਿਸਟਰ ਨੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਰਿਹਾਅ ਕੀਤਾ। ਅੱਜ ਬੜਾ ਅਫਸੋਸ ਹੋਇਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦੋ ਵਾਰ, ਤਿੰਨ ਵਾਰ ਡਿਪਟੀ ਚੀਫ ਮਿਨਿਸਟਰ ਰਹਿ ਚੁੱਕੇ ਹਨ, 20 ਸਾਲ ਤੋਂ ਅਕਾਲੀ ਦਲ ਦੇ ਪ੍ਰਧਾਨ। ਅੱਜ ਉਹਨਾਂ ਨੂੰ ਪੁਲਿਸ ਨੇ ਬੜੀ ਸਖਤੀ ਨਾਲ ਆਪਣੀ ਕਾਰ, ਗੱਡੀ ਤੋਂ ਉਤਾਰ ਕੇ ਤੇ ਕਿਹਾ ਜੀ ਬੱਸ ਵਿੱਚ ਬੈਠ ਕੇ ਜਾਓ। ਵਕਤ ਤੇ ਨਿਕਲ ਜਾਣਾ, ਪਰ ਇਹ ਗੱਲ ਮੈਂ ਕਹਿ ਦੇਣਾ ਚਾਹੁੰਦਾ ਸਾਂ, ਕੇਜਰੀਵਾਲ ਨੂੰ ਦੱਸ ਦੇਣਾ ਚਾਹੁੰਦਾ ਸਾਂ ਵੀ ਜੋ ਕੁਝ ਹੋਇਆ ਹੈ ਅੱਜ, ਉਹ ਤੁਹਾਡੇ ਤੇ ਵੀ ਕੱਲ੍ਹ ਹੋਣਾ। ਉਸ ਵਕਤ ਤੁਹਾਨੂੰ ਬਚਾਉਣ ਵਾਲਾ ਕੋਈ ਨਹੀਂ ਆਏਗਾ, ਤੁਹਾਡੇ ਤੇ ਪੰਜ ਬੰਦੇ ਨਹੀਂ ਆਣਗੇ ਤੁਹਾਡੇ ਵਾਸਤੇ ਹਾਮੀ ਭਰਨ ਵਾਸਤੇ। ਅੱਜ ਅਮਨ ਅਰੋੜਾ ਕਹਿ ਰਿਹਾ ਹੈ, ਤੂੰ ਅੱਜ ਪ੍ਰਧਾਨ ਬਣ ਗਿਆ ਵੈਂ ਆਮ ਆਦਮੀ ਪਾਰਟੀ ਦਾ ਤੇ ਵਜ਼ੀਰ ਬਣ ਗਿਆ ਹੈ, ਪਰ ਆਪਣਾ ਪਿਛੋਕੜ ਤੇ ਤੱਕ ਲੈ। ਜਿਹੜੇ ਤੇਰੇ ਵਰਗੇ ਬੰਦੇ ਜਿਹੜੇ ਸਨ, ਅਕਾਲੀ ਦਲ ਦੇ ਸਮੁੱਚੇ ਲੀਡਰਾਂ ਦੇ ਪੈਰੀਂ ਹੱਥ ਲਾਉਂਦੇ ਸਨ, ਭਾਵੇਂ ਤੁਸੀਂ ਕਾਂਗਰਸੀ ਸਭ। ਪਰ ਇੱਕ ਗੱਲ ਸੁਣ ਲੈ, ਇਹ ਵਕਤ ਹਮੇਸ਼ਾ ਇਹੋ ਜਿਹਾ ਨਹੀਂ ਰਹਿੰਦਾ। ਇਸ ਵਕਤ ਨੇ ਪਲਟੀ ਮਾਰਨੀ ਹੈ। ਔਰ ਜੋ ਕੁਝ ਤੁਸੀਂ ਕਰ ਰਹੇ ਹੋ, ਜੋ ਕੁਝ ਤੁਹਾਡੇ ਤੇ ਹੋ ਰਿਹਾ ਹੈ, ਉਹ ਸੁਣ ਲਓ, ਪੜੋਸੀ ਪੇ ਵੀ ਜਾਨ ਤੁਹਾਡੇ ਤੇ ਹੋਣਾ ਹੈ। ਮੈਂ ਸਖਤ ਸ਼ਬਦਾਂ ਦੇ ਵਿੱਚ ਆਪ ਦੀ ਸਰਕਾਰ ਦੀ, ਕੇਜਰੀਵਾਲ ਦੀ ਸਰਕਾਰ ਕਹਿ ਲਓ, ਆਮ ਦੀ ਸਰਕਾਰ ਕਹਿ ਲਓ, ਮਾਨ ਦੀ ਕਹਿ ਲਓ, ਇਹਨਾਂ ਨੇ ਆਪਣੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਕੀਤੀ ਹੈ। ਨਾ ਤਾਂ ਇਹਨਾਂ ਨੂੰ ਪੰਜਾਬ ਦੇ ਲੋਕ ਬਰਦਾਸ਼ਤ ਕਰਨਗੇ, ਨਾ ਹੀ ਇਤਿਹਾਸ ਵਿੱਚ ਇਹਨਾਂ ਨੂੰ ਕੋਈ ਚੰਗੀ ਜਗ੍ਹਾ ਮਿਲੇਗੀ।
ਮੈਂ ਹਾਲੇ ਵੀ ਕਹਿੰਦਾ, ਫੈਸਲਾ ਕੋਰਟ ਨੇ ਕਰਨਾ ਹੈ, ਫੈਸਲਾ ਵਕੀਲਾਂ ਨੇ ਅੰਦਰ ਜਾ ਕੇ ਲੜਨਾ ਹੈ, ਇਹਨਾਂ ਤੇ ਅੰਦਰ ਜਾਣਾ ਨਹੀਂ। ਇਹਨਾਂ ਤੇ ਬਾਹਰ ਸਪੋਰਟ ਵਾਸਤੇ ਆਏ ਨੇ। ਤੁਸੀਂ ਕਿਸ ਵਾਸਤੇ ਇਹਨਾਂ ਨੂੰ ਰੋਕ ਰਹੇ ਹੋ? ਤੁਸੀਂ ਕਹਿ ਸਕਦੇ ਹੋ ਵੀ ਕੋਰਟ ਤੋਂ ਬਾਹਰ ਤੁਸੀਂ 10 ਗਜ ਦੀ ਦੂਰੀ ਤੇ ਆਪਣਾ ਜੋ ਰੋਸ ਪ੍ਰਦਰਸ਼ਨ ਕਰਨਾ ਕਰੋ, ਸਾਨੂੰ ਕੋਈ ਇਤਰਾਜ਼ ਨਹੀਂ। ਪਰ ਤੁਸੀਂ ਉਹਨਾਂ ਨੂੰ ਸੜਕਾਂ ਤੇ ਹੀ ਰੋਕ ਲਿਆ, ਬਿਆਸਾ ਦੇ ਕੰਢੇ ਤੇ ਰੋਕ ਲਿਆ, ਦਰਿਆ ਤੇ ਰੋਕ ਲਿਆ, ਪੁਲ ਤੇ ਰੋਕ ਲਿਆ। ਇਹ ਕਿੱਥੋਂ ਦੀ ਇਨਸਾਨੀਅਤ ਹੈ? ਮੈਂ ਸਿਰਫ ਪੂਰੀ ਹਮਦਰਦੀ ਤਨੋਂ ਮਨੋਂ ਅਕਾਲੀ ਦਲ ਦੇ ਵਰਕਰਾਂ ਨਾਲ ਹੈ। ਜੋ ਸਰਦਾਰ ਸੁਖਬੀਰ ਸਿੰਘ ਬਾਦਲ ਹੁਕਮ ਕਰਨਗੇ ਅੱਗੋਂ, ਉਸ ਤੇ ਅਸੀਂ ਪਹਿਰਾ ਦਿਆਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।